ਸਤਿ ਸ਼੍ਰੀ ਅਕਾਲ ਜੀ, NEW LIFE HERBAL ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਰਵਿੰਦਰ ਸਿੰਘ ਜੀ ਨੇ ਤੇ ਅਸੀਂ ਗੱਲ ਕਰਾਂਗੇ ਅੱਜ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਦੇ ਉੱਤੇ। ਦੋਸਤੋ, ਦਰਦ ਦੇ ਬਾਰੇ ਕਈ ਗਾਣੇ ਵੀ ਬਣੇ ਨੇ ਤੇ ਦਰਦ ਜਿਹੜਾ ਹੈ ਉਹ ਸਾਡਾ ਸੁੱਖ ਦੁੱਖ ਦਾ ਸਾਥੀ ਹੈ। ਸੁੱਖ ਜਿਹੜਾ ਉਹ ਕੁਛ ਚਿਰ ਲਈ ਆਉਂਦਾ ਤੇ ਚਲਾ ਜਾਂਦਾ, ਲੇਕਿਨ ਦਰਦ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਮੰਨਿਆ ਜਾਂਦਾ। ਦਰਦ ਜਦੋਂ ਬਾਡੀ ਦੇ ਵਿੱਚ ਹੁੰਦਾ ਤਾਂ ਫਿਰ ਅਸੀਂ ਉਸ ਨੂੰ ਠੀਕ ਕਰਨ ਲਈ, ਉਸ ਨੂੰ ਮੈਨੇਜ ਕਰਨ ਲਈ ਅਲੱਗ-ਅਲੱਗ ਤਰੀਕੇ ਅਪਣਾਉਂਦੇ ਹਾਂ ਤੇ ਜਿਹੜਾ ਕਿ ਫਾਸਟ ਤਰੀਕਾ, ਤੇਜ਼ ਤਰੀਕਾ ਹੈਗਾ, ਉਹ ਹੈਗਾ ਐਲੋਪੈਥਿਕ ਦਵਾਈਆਂ, ਪੇਨ ਕਿਲਰ ਦਵਾਈਆਂ। ਲੇਕਿਨ ਪੇਨ ਕਿਲਰ ਦਵਾਈਆਂ ਦੇ ਨਾਲ ਨਾ ਸਿਰਫ ਲੀਵਰ ਤੇ ਕਿਡਨੀ ਦੇ ਉੱਤੇ ਅਸਰ ਪੈਂਦਾ, ਬਲਕਿ ਸਰੀਰ ਦੇ ਹੋਰ ਬਹੁਤ ਸਾਰੇ ਅੰਗ ਜਿਹੜੇ ਨੇ ਉਹ ਇਸ ਤੋਂ ਪ੍ਰਭਾਵਿਤ ਹੁੰਦੇ ਨੇ। ਆਯੁਰਵੇਦ ਕਹਿੰਦਾ ਹੈ ਕਿ pain management ਲਈ ਬਹੁਤ ਸਾਰੇ ਤਰੀਕੇ ਨੇ, ਜਿਵੇਂ ਕਿ ਗਰਮ ਠੰਡਾ ਸੇਕ ਹੋ ਗਿਆ, ਗਰਮ ਪਾਣੀ ਦੇ ਨਾਲ ਜਿਹੜਾ ਉਹ ਅਗਰ ਸੇਕ ਕਰਦੇ ਹਾਂ, ਬਰਫ਼ ਦੀ ਸਿਕਾਈ ਕਰਦੇ ਹਾਂ, ਤੁਲਸੀ ਦਾ ਤੇਲ ਵੀ ਉਹਦੇ ਵਿੱਚ ਇੱਕ pain management ਦੇ ਵਿੱਚ ਆ ਜਾਂਦਾ, ਹਲਦੀ ਹੈਗਾ, ਪੁਦੀਨਾ ਹੈਗਾ, ਨਮਕ ਦੇ ਨਾਲ ਜੇਕਰ ਆਪਾਂ ਸੇਕ ਦਿੰਦੇ ਹਾਂ ਤੇ ਉਹ ਵੀ ਉਹਦੇ ਵਿੱਚ ਆ ਜਾਂਦਾ। ਬਾਕੀ ਯੋਗ, ਸਾਧਨਾ, ਧਿਆਨ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ pain management ਦੇ ਵਿੱਚ ਕੰਮ ਆਉਂਦੀਆਂ ਨੇ।
ਜੀ।
ਰਵਿੰਦਰ ਸਿੰਘ ਜੀ ਨਾਲ ਜਦੋਂ ਮੇਰੀ ਗੱਲ ਹੋ ਰਹੀ ਸੀ ਤਾਂ pain management ਦੇ ਉੱਤੇ ਜਿਹੜਾ ਉਹਨਾਂ ਨੇ ਇੱਕ ਵੱਖਰੀ ਟੈਕਨੀਕ ਦੀ ਗੱਲ ਕੀਤੀ ਤੇ ਮੈਨੂੰ ਲੱਗਿਆ ਕਿ ਇਹ ਆਪਾਂ ਦਰਸ਼ਕਾਂ ਤੱਕ ਇਹ ਜਾਣਕਾਰੀ ਜਿਹੜੀ ਆ ਉਹ ਜ਼ਰੂਰ ਪਹੁੰਚਣੀ ਚਾਹੀਦੀ ਹੈ। pain ਅਲੱਗ-ਅਲੱਗ ਢੰਗ ਦੇ ਹੁੰਦੇ ਨੇ, ਅਲੱਗ-ਅਲੱਗ ਉਹਦੇ ਜਿਹੜਾ ਰੂਪ ਰੇਖਾ ਹੋ ਸਕਦੀ ਹੈ। ਸੁੱਕੀਆਂ ਦਰਦਾਂ ਵੀ ਆਪਾਂ ਕਈ ਵਾਰੀ ਕਹਿ ਦਿੰਦੇ ਹੈਗੇ ਆ, ਜਿਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਕ੍ਰੋਨਿਕ ਫਟੀਗ ਸਿੰਡਰੋਮ ਜਾਂ ਫਾਈਬਰੋਮੈਲਜੀਆ ਦੇ ਵਿੱਚ ਜਦੋਂ ਜਿਹੜੇ ਦਰਦ ਹੁੰਦੇ ਨੇ, ਇੱਥੋਂ ਦੁਖ ਰਿਹਾ, ਉੱਥੋਂ ਦੁਖ ਰਿਹਾ, ਇਹ ਅਲੱਗ-ਅਲੱਗ ਤਰ੍ਹਾਂ ਦੇ ਦਰਦ ਹੁੰਦੇ ਨੇ। ਨਰਵਸ ਸਿਸਟਮ ਦੇ ਦਰਦ ਹੁੰਦੇ ਨੇ, B12 ਘੱਟ ਗਿਆ ਤਾਂ ਵੀ ਨਰਵਸ ਸਿਸਟਮ ਦੇ ਬਾਡੀ ਦੇ ਵਿੱਚ pain ਹੋਣੀ ਜੀ। ਸੋ ਅਲੱਗ-ਅਲੱਗ ਤਰੀਕੇ ਨੇ। ਆਪਾਂ ਰਵਿੰਦਰ ਸਿੰਘ ਜੀ ਤੋਂ ਜਾਣਦੇ ਹਾਂ ਕਿ pain management ਲਈ ਸਾਨੂੰ ਕੀ ਕਰਨਾ ਪਏਗਾ। ਰਵਿੰਦਰ ਜੀ, ਤੁਹਾਡਾ NEW LIFE HERBAL ਤੇ ਬਹੁਤ-ਬਹੁਤ ਸਵਾਗਤ ਹੈ।
Thank you, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ ਵੀ।
ਜੀ।
ਰਵਿੰਦਰ ਜੀ, pain, ਦਰਦ ਸਰੀਰ ਦਾ ਇੱਕ ਅਹਿਮ ਹਿੱਸਾ, ਇੱਕ ਅਹਿਮ ਜਿਹੜਾ ਇੱਕ ਜ਼ਿੰਦਗੀ ਦੇ ਵਿੱਚ, ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਕੇ ਰਹਿ ਜਾਂਦਾ, ਕਿਉਂਕਿ ਸਾਡਾ ਜੀਵਨ ਸ਼ੈਲੀ ਅਜਿਹੀ ਹੈ ਜਿਹਦੇ ਵਿੱਚ ਸਾਡੇ ਬਾਡੀ ਦੇ ਵਿੱਚ ਦਰਦ ਹੋਣਾ ਇੱਕ ਆਮ ਜਿਹੀ ਗੱਲ ਬਣ ਗਈ ਹੈ ਅੱਜ ਹਾਲਾਤ ਇਹ ਨੇ ਕਿ ਜੇਕਰ ਘਰ ਦੇ ਵਿੱਚ 5 ਜੀ ਨੇ ਤੇ ਇੱਕ ਨਾ ਇੱਕ ਦਾ ਜਿਹੜਾ ਜਿਹਦੀ ਚੂਲ ਵਿੰਗੀ ਰਹਿੰਦੀ, ਜਿਵੇਂ ਆਪਾਂ ਪੰਜਾਬੀ ਕਹਿੰਦੇ ਹਾਂ, ਤੇ ਉਹਨੂੰ ਕਿਤੇ ਨਾ ਕਿਤੇ ਦੁੱਖ ਦਰਦ ਹੁੰਦਾ ਹੀ ਰਹਿੰਦਾ।
ਜੀ।
ਫਿਰ ਅਜਿਹੇ ਦੇ ਵਿੱਚ ਜਾਂ ਤਾਂ ਪੇਨ ਕਿਲਰ ਨੇ ਸਾਡੇ ਕੋਲੇ ਤੇ ਜਾਂ ਫਿਰ ਅਸੀਂ ਕੋਈ ਉਹਦੇ ਕੋਈ ਹੋਰ pain management ਵਾਸਤੇ ਆਪਾਂ ਕੁਝ ਹੋਰ ਕਰ ਸਕਦੇ ਹਾਂ। ਤੁਸੀਂ ਇਹਦੇ ਵਿੱਚ ਕੀ ਤੁਹਾਡਾ ਤਜਰਬਾ ਹੁਣ ਤੱਕ ਦਾ ਇਹਦੇ ਵਿੱਚ ਕੀ ਰਿਹਾ?
ਕੁਲਵੰਤ ਜੀ, ਜਿਹੜੀ ਗੱਲ ਹੈ ਨਾ, ਬਹੁਤ ਜ਼ਰੂਰੀ ਚੀਜ਼ ਹੈ ਸਮਝਣੀ ਕਿ ਦਰਦ ਇੱਕ ਸਿੰਪਟਮ ਹੈ, ਉਹ ਕੁਝ ਦੱਸ ਰਿਹਾ ਹੈ ਕਿਤੇ ਕੁਝ ਗੜਬੜ ਚੱਲ ਰਹੀ ਹੈ, ਹੈਨਾ, ਕੋਈ ਚੀਜ਼ ਦਾਲ 'ਚ ਕਾਲਾ ਹੈ।
ਹੂੰ ਹੂੰ
ਹੁਣ ਜ਼ਰੂਰੀ ਨਹੀਂ ਹੈ ਕਿ ਉਹ ਦਰਦ ਉੱਥੇ ਹੀ ਹੈ, ਮਗਰ ਉਹ ਸਿਰਫ ਇੱਕ ਸਾਈਨ ਹੈ ਸਰੀਰ ਦਾ ਦੱਸਣ ਦਾ ਕਿ ਮੇਰੇ ਅੰਦਰ ਕੁਝ ਗੜਬੜ ਹੈ। ਜਿਵੇਂ 90% ਲੋਕਾਂ ਨੇ ਸਿਰ ਦਰਦ ਹੈ, ਤੁਹਾਨੂੰ ਪਤਾ ਸਿਰ 'ਚ pain ਦੇ ਰਿਸੈਪਟਰ ਨਹੀਂ ਹੁੰਦੇ, ਸਿਰ 'ਚ ਦਰਦ ਹੋ ਹੀ ਨਹੀਂ ਸਕਦਾ, ਸਿਰ 'ਚ pain ਦੇ ਰਿਸੈਪਟਰ ਨਹੀਂ ਹੈ, ਉਹ ਤਾਂ ਕਿਤੋਂ ਹੋਰ ਆ ਰਹੇ pain ਨੂੰ ਸਿਰਫ ਦੱਸਦਾ ਕਿ ਦਰਦ ਹੈ। ਲੋਕਾਂ ਨੂੰ ਜਿਹਨਾਂ ਨੂੰ ਗੈਸ ਚੜ੍ਹਦੀ ਹੈ, ਉਹ ਕਹਿਣਗੇ ਮੇਰੇ ਸਿਰ ਨੂੰ ਐਂ ਲੱਗਦਾ ਜਿਵੇਂ ਧੁੰਦਲਾ ਹੈ। ਮੈਂ ਕਿਹਾ ਤੁਹਾਡੇ ਗੈਸ ਕਿਵੇਂ ਚੜ੍ਹ ਸਕਦੀ ਹੈ, ਹੈਨਾ? ਉਹ ਵੀ ਇੱਕ ਤਰੀਕੇ ਦਾ ਸਿਰ ਦਰਦ ਹੁੰਦਾ ਜਿਹਨੂੰ ਆਪਾਂ ਕਹਿੰਦੇ ਗੈਸ ਚੜ੍ਹ ਗਈ। ਉਹ ਗੈਸ ਨਹੀਂ ਹੁੰਦੀ, ਉਹ ਸੈਕਿੰਡ ਬ੍ਰੇਨ ਜਿਹੜਾ ਕਿ ਆਂਤ ਹੈ, ਉਹਦੇ 'ਚ ਪ੍ਰੋਬਲਮ ਹੋਣ ਕਰਕੇ ਸਿਰ 'ਚ ਦਰਦ ਹੈ। ਤੁਹਾਨੂੰ ਦੱਸਿਆ ਹੈ ਜੀ, ਬੰਦੇ ਦਾ ਹੁੰਦਾ ਫੈਟੀ ਲਿਵਰ, ਉਹਦਾ ਸੱਜਾ ਮੋਢਾ, ਉਹਨੂੰ ਸਪੌਂਡਲਾਈਟਸ, ਮੀਗ੍ਰੇਨਸ ਖਤਮ ਹੀ ਨਹੀਂ ਹੁੰਦੇ। ਕਿਉਂ? ਰਿਫਰਲ pain. ਐਵੇਂ ਇੱਕ ਤਰੀਕੇ ਦੀ pain ਨਹੀਂ ਹੈ, ਤਾਂ ਇੱਕ ਤਰੀਕੇ ਦਾ ਉਹਦਾ ਸਿੱਧਾ ਸੋਲੂਸ਼ਨ ਨਹੀਂ ਹੈ। ਹੁਣ ਜਾੜ ਦੁਖਦੀ ਹੈ ਬੰਦੇ ਦੀ ਕੁਲਵੰਤ ਜੀ, ਜਿੰਨਾ ਬ੍ਰੇਨ ਦੇ ਨੇੜੇ pain ਹੁੰਦੀ ਹੈ ਉਨੀ ਜ਼ਿਆਦਾ ਖਤਰਨਾਕ ਹੁੰਦੀ ਹੈ। ਅੱਖ, ਕੰਨ, ਜਾੜ ਦੁਖਦੀ ਹੋਵੇ ਬੰਦੇ ਦੀ ਨਸਾਂ ਐਨ ਇੱਕਦਮ ਨਾ ਹੁੰਦੀ ਹੈ। ਇਹ ਡਿਫਰੈਂਟ ਪੇਨਸ, ਡਿਫਰੈਂਟ ਕਾਰਨ, ਡਿਫਰੈਂਟ ਉਹਦੇ ਉਪਰਾਲੇ, ਡਿਫਰੈਂਟ ਜਿਵੇਂ ਆਪਾਂ ਕਹਾਂਗੇ ਉਹਦੀ ਹੈਂਡਲਿੰਗਸ। ਤਾਂ ਆਪਾਂ ਇੱਕ ਇੱਕ ਚੀਜ਼ ਚੱਕਾਂਗੇ। ਸਭ ਤੋਂ ਪਹਿਲਾਂ ਕੁਲਵੰਤ ਜੀ, ਜਿਹੜੀ ਚੀਜ਼ ਮੈਂ ਟੌਪਿਕ ਚੱਕਣਾ ਚਾਹੁੰਦਾ, ਗੋਡਾ ਦੁਖਦਾ ਜੀ। ਬਜ਼ੁਰਗ ਕਹਿੰਦਾ ਮੇਰਾ ਗੋਡਾ ਦੁਖਦਾ, ਮੈਂ ਪੁੱਤ ਕੀ ਕਰਾਂ? ਉਹ ਇਸ ਹੱਦ ਤੱਕ ਹਾਲ ਹੋ ਜਾਂਦਾ ਕੁਲਵੰਤ ਜੀ, ਅਗਲਾ ਕਹਿੰਦਾ ਜਾਂ ਗੋਡੇ ਪਵਾ ਲਓ ਜਾਂ ਸਟੀਰੋਇਡ ਦਾ ਇੰਜੈਕਸ਼ਨ ਲਵਾ ਲਓ। ਮੈਂ ਨਾ ਗੋਡੇ ਪਵਾਉਣੇ ਰਿਕਮੈਂਡ ਕਰਦਾ, ਨਾ ਮੈਂ ਸਟੀਰੋਇਡ ਦਾ ਇੰਜੈਕਸ਼ਨ, ਮਗਰ ਜਿਸ ਤਰ੍ਹਾਂ ਲੱਗ ਗਏ ਹੈ ਨਾ, ਉਹ ਕਹਿੰਦੇ ਉਹੀ ਜਾਣੇ, ਜਿਹਨੂੰ ਦਰਦ ਹੈ ਉਹੀ ਦੱਸ ਸਕਦਾ।
ਹੂੰ
ਬਈ ਉਹ ਬੰਦਾ ਕਹਿੰਦਾ ਮੈਂ ਤਾਂ ਮਰ ਰਿਹਾ, ਮੇਰੇ ਤੋਂ ਤਾਂ ਗੁਰਦੁਆਰੇ ਜਾ ਕੇ ਚੌਂਕੜੀ ਨਹੀਂ ਮਾਰੀ ਜਾਂਦੀ, ਨਾ ਮੈਂ ਬਹਿ ਸਕਦਾ, ਨਾ ਮੈਂ ਉੱਠ ਸਕਦਾ। ਕੁਲਵੰਤ ਜੀ, ਬਹੁਤ ਸਿੰਪਲ ਜਿਹਾ ਇਲਾਜ ਹੈ, ਅਦਰਕ ਦੀ ਪੇਸਟ ਬਣਾ ਲੈਣੀ ਹੈ। ਅਦਰਕ ਨੂੰ ਸਿਰਫ ਪੇਸਟ ਬਣਾ ਲੈਣੀ ਹੈ ਬਲੈਂਡਰ 'ਚ ਪਾ ਕੇ, ਹੈ ਨਾ, ਉਹਦੀ ਪੇਸਟ ਗੋਡੇ ਤੇ ਲਾ ਲੈਣੀ ਹੈ। ਤੁਸੀਂ 3-4 ਦਿਨ ਲਾ ਕੇ ਦੇਖੋ, ਤੁਸੀਂ ਉਸ ਤੋਂ ਪਹਿਲਾਂ ਕਿ ਸਟੀਰੋਇਡ ਲਵਾਓ ਜਾਂ ਗੋਡੇ ਪਾਓ।
ਹੂੰ
ਦੂਜੇ ਨੰਬਰ ਤੇ ਗੋਡੇ ਦਾ ਦਰਦ ਸਭ ਤੋਂ ਪਹਿਲਾ ਕਾਰਨ ਹੈ ਤੁਹਾਡੇ ਹੋ ਗਈ ਮਸਲ ਐਟਰਫੀ। ਇਹਦਾ ਮਤਲਬ ਕੀ ਹੈ ਕੁਲਵੰਤ ਜੀ? ਤੁਹਾਡੇ ਮਸਲ ਮੁਰਝਾ ਗਏ। ਇਹ ਕਿਉਂ ਮੁਰਝਾ ਗਏ ਕੁਲਵੰਤ ਜੀ? ਤੁਸੀਂ ਕਿਹੋ ਜਿਹੀ ਜਗ੍ਹਾ ਤੇ ਬੈਠੇ ਹੋ ਜਿੱਥੇ ਤੁਸੀਂ ਘਰ ਤੋਂ ਨਿਕਲਦੇ ਹੋ 15 ਦਿਨ ਬਾਅਦ, ਉਹ ਵੀ ਸਿਰਫ ਗੱਡੀ 'ਚ ਬਹਿਣ ਲਈ ਜਾਂ ਸਕੂਟਰ ਤੇ ਬਹਿਣ ਲਈ, ਤੁਰਦੇ ਫਿਰਦੇ ਰਹੇ ਨਹੀਂ, ਤੁਹਾਡੇ ਮਸਲ ਯੂਜ਼ ਟੂ ਨਹੀਂ ਰਹੇ, ਤਾਂ ਗੋਡਿਆਂ ਦੇ ਜਿਹੜੇ ਮਸਲ ਨੇ ਗੋਡੇ ਨੂੰ ਚੱਕਣਾ ਸੀ ਉਹ ਮੁਰਝਾ ਗਏ। ਅਗਰ ਤੁਸੀਂ ਦੋ ਛੋਟੀ ਛੋਟੀ ਚੀਜ਼ਾਂ ਕਰ ਲਓ, ਪਹਿਲੇ ਨੰਬਰ ਤੇ ਭਾਰ ਘਟਾ ਲਓ, ਦੂਜੇ ਨੰਬਰ ਤੇ ਥੋੜੀ ਜਿਹੀ ਵਾਕ ਐਕਸਰਸਾਈਜ਼ ਸ਼ੁਰੂ ਕਰ ਦਿਓ, ਗੋਡੇ ਦਾ ਦਰਦ ਖਤਮ। ਕੁਲਵੰਤ ਜੀ, ਇਹਦੇ ਨਾਲ ਹੀ ਜੁੜਦਾ ਲੋਅਰ ਬੈਕ, ਹਿੱਪ ਤੇ ਗੋਡਾ, ਇਹ ਤਿੰਨੋਂ ਦੁਖਦੇ ਹੋਣ ਤਾਂ ਇੱਕ ਛੋਟੀ ਸਿੰਪਲ ਚੀਜ਼ ਹੈ ਕੁਲਵੰਤ ਜੀ, ਪੁੱਠੀ ਵਾਕ ਕਰਨੀ ਸ਼ੁਰੂ ਕਰ ਦੇਣੀ ਹੈ। ਤੇ ਰਾਤ ਨੂੰ ਸੌਣ ਲੱਗੇ 3 ਕਾਲੀ ਮਿਰਚ ਦੇ ਬੀਜ ਪਾਣੀ ਨਾਲ ਜਾਂ ਐਪਲ ਸਾਈਡਰ ਵਿਨੇਗਰ ਨਾਲ ਨਿਘਾਰ ਲੈਣੇ ਆ। ਐਪਲ ਸਾਈਡਰ ਵਿਨੇਗਰ ਜ਼ਿਆਦਾ ਨਹੀਂ, ਅੱਧਾ ਕੁ ਚਮਚ ਐਪਲ ਸਾਈਡਰ, ਇੱਕ ਘੁੱਟ ਪਾਣੀ ਚ ਪਾਇਆ, 3 ਕਾਲੀ ਮਿਰਚ ਦੇ ਦਾਣੇ ਚੱਬੇ ਬਿਨਾਂ ਹੀ ਹੈ ਅੰਦਰ। ਇਹ ਬਹੁਤ ਸੋਹਣੀ pain management ਹੈ। ਜਿਹਨੂੰ ਵੀ pain ਹੈ, ਇਹ ਜਨਰਲ ਆਈਡੀਆ ਦੇ ਰਿਹਾ ਕੁਲਵੰਤ ਜੀ, ਜਿਹਦੇ ਵੀ ਕਿਸੇ ਤਰੀਕੇ ਦਰਦ ਹੈ, ਜੇ ਰਾਤ ਨੂੰ ਸੌਣ ਲੱਗੇ 3 ਕਾਲੀ ਮਿਰਚ ਦੇ ਕਲੋਵਸ, ਜਿਹਨੂੰ ਕਹਿੰਦੇ ਤੁਸੀਂ ਬੀਜ ਕਹਿੰਦੇ ਆਪਾਂ ਹਨਾ, ਉਹ ਥੋੜੇ ਜਿਹੇ ਪਾਣੀ 'ਚ ਐਪਲ ਸਾਈਡਰ ਵਿਨੇਗਰ ਪਾਇਆ, ਅੱਧਾ ਕੁ ਚਮਚ ਟੀਸਪੂਨ, ਇੱਕ ਘੁੱਟ ਪਾਣੀ, ਅੱਧਾ ਚਮਚ ਐਪਲ ਸਾਈਡਰ, 3 ਕਾਲੀ ਮਿਰਚ ਦੇ ਦਾਣੇ, ਤੇ ਇਸ ਤੋਂ ਬਾਅਦ ਬਰਸ਼ ਸ਼ੁਰੂ ਕਰਨਾ, ਕਿਉਂਕਿ ਦੰਦਾਂ ਨੂੰ ਐਪਲ ਸਾਈਡਰ ਲਾ ਕੇ ਨਹੀਂ ਸੌਣਾ। ਤਾਂ ਇਹ ਬਹੁਤ ਸੋਹਣਾ ਇਲਾਜ ਹੈ ਜੀ, ਮਤਲਬ ਉਪਰਾਲਾ ਕਹਾਂਗਾ ਮੈਂ ਜੀ।
ਤਾਂ ਇਹ ਤਾਂ ਹੋ ਗਿਆ ਜੀ, ਤੁਸੀਂ ਗੋਡਿਆਂ ਦੇ ਦਰਦ ਦੀ ਗੱਲ ਕੀਤੀ ਹੈ। ਇੱਕ ਹੁੰਦਾ ਫਾਈਬਰੋਮੈਲਜੀਆ, ਇੱਥੋਂ ਵੀ ਦੁਖੀ ਜਾ ਰਿਹਾ, ਉੱਥੋਂ ਵੀ ਦੁਖੀ ਜਾ ਰਿਹਾ, ਉੱਥੋਂ ਵੀ ਦੁਖੀ ਜਾ ਰਿਹਾ, ਇਹਦੇ ਲਈ ਆਪਾਂ ਨੂੰ ਕੀ ਕਰਨਾ ਪਏਗਾ?
ਠੀਕ ਹੈ ਕੁਲਵੰਤ ਜੀ, ਦੇਖੋ ਫਾਈਬਰੋਮੈਲਜੀਆ ਹੈ ਆਪਣੀ ਜਿਹੜੀ ਨਰਵਸ ਹੈ ਨਾ, ਉਹਦੇ ਉੱਪਰ ਇੱਕ ਜਿਵੇਂ ਪਲਾਸਟਿਕ ਦੀ ਕੋਟਿੰਗ ਆਪਣੀ ਤਾਰਾਂ ਤੇ ਨਹੀਂ ਹੁੰਦੀ ਕਿ ਆਪਸ ਚ ਸ਼ਾਰਟ ਨਾ ਹੋਣ, ਮਾਈਲਿਨ ਸ਼ੀਥਿੰਗ ਹੁੰਦੀ ਹੈ। ਮਾਈਲਿਨ ਸ਼ੀਥਿੰਗ ਇੱਕ ਨਰਵ ਨੂੰ ਦੂਜੀ ਨਰਵ ਨਾਲ ਟੱਚ ਨਹੀਂ ਹੋਣ ਦਿੰਦੀ। ਮਗਰ ਜਦੋਂ ਤੁਹਾਡੀ ਮਾਈਲਿਨ, ਮੈਲਲਿਨ ਜਾਂ ਮਾਈਲਿਨ ਕਹਿੰਦੇ, ਉਹ ਖਤਮ ਹੋ ਗਈ, ਤੁਹਾਨੂੰ ਫਾਈਬਰੋਮੈਲਜੀਆ ਵਾਲੇ ਸਿੰਪਟਮਸ ਆਣੇ ਸ਼ੁਰੂ ਹੋਏ ਨੇ, ਬੜੇ ਗੰਦੇ ਦਰਦ ਹੈ ਕੁਲਵੰਤ ਜੀ। ਹੁਣ ਇਹਦਾ ਕੰਮ ਕੀ ਹੈ? ਇਹ ਮਾਈਲਿਨ ਸ਼ੀਥਿੰਗ ਗਈ ਕਿਉਂ? Too much blood sugar, too much insulin. ਉਹਨੇ ਮਾਰਿਆ ਕੀ ਬਾਡੀ ਚੋਂ? ਵਿਟਾਮਿਨ B1 ਥਾਇਆਮਿਨ, ਜਿਹੜਾ ਨਰਵਸ ਦਾ ਵਿਟਾਮਿਨ ਹੈ। ਤਾਂ ਨਾਲ ਦੀ ਨਾਲ ਪਹਿਲੀ ਚੀਜ਼ ਤੁਹਾਨੂੰ ਮੈਂ ਕੀ ਕਹੂੰਗਾ, ਤੁਸੀਂ ਦੋ ਚੀਜ਼ਾਂ ਤਾਂ ਕਰਨੀ ਹੀ ਕਰਨੀ ਹੈ। ਤੁਹਾਨੇ ਆਪਣੇ ਉਹ ਲੈਣਾ ਨਿਊਟ੍ਰੀਸ਼ਨਲ ਈਸਟ, ਦਿਨ ਚ 4 ਚਮਚ ਲੈਣੇ ਹੀ ਲੈਣੇ ਹੈ। ਇੱਕ ਐਲੋਪੈਥਿਕ ਦਵਾਈ ਨਹੀਂ ਹੈ, ਵਿਟਾਮਿਨ ਹੈ, ਮਗਰ ਉਹ ਮਿਲਦਾ ਹੀ ਸਿਰਫ ਐਲੋਪੈਥਿਕ ਉਸ, ਮਤਲਬ ਐਲੋਪੈਥਿਕ ਹੈ ਨਹੀਂ ਚੀਜ਼, ਉਹ ਵਿਟਾਮਿਨ ਹੈ, ਮਿਲਦਾ ਕੈਮਿਸਟ ਦੁਕਾਨ ਤੋਂ, ਬੈਨਫੋਰਟਮੀਨ, ਉਹ ਨਰਵਸ ਦਾ ਵੀ ਵਿਟਾਮਿਨ ਹੈ, ਉਹ B1 ਹੈ ਕੁਲਵੰਤ ਜੀ, ਫੈਟ ਸੋਲੂਬਲ। ਤੁਸੀਂ ਬੈਨਫੋਰਟਮੀਨ ਦਾ ਇੱਕ ਕੈਪਸੂਲ ਡੇਲੀ ਲੈ ਸਕਦੇ ਹੋ, ਮਗਰ ਤੁਸੀਂ 4 ਘੱਟੋ ਘੱਟ ਟੀਸਪੂਨ ਨਿਊਟ੍ਰੀਸ਼ਨਲ ਈਸਟ ਡੇਲੀ ਲੈਣੀ ਹੈ। ਬੈਨਫੋਰਟਮੀਨ ਐਲੋਪੈਥਿਕ ਦਵਾਈ ਨਹੀਂ ਹੈ, ਉਹਦੇ ਲਈ ਤੁਹਾਨੂੰ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਨਹੀਂ ਹੈ, ਮਗਰ ਕਿਉਂਕਿ ਉਹ ਵਿਟਾਮਿਨ ਹੈ, ਉਹ ਮਿਲਦਾ ਹੀ ਉੱਥੋਂ ਹੈ, ਉਹ ਨਿਊਟਰਾਸਿਊਟੀਕਲ ਚ ਨਹੀਂ ਆਉਂਦਾ। ਹੋਰ ਕੁਲਵੰਤ ਜੀ, ਜਿਹਨੂੰ ਆਹ ਪ੍ਰੋਬਲਮ ਹੈ, ਇਹ ਬੰਦੇ ਨੇ ਇੱਕ ਛੋਟੀ ਚੀਜ਼ ਸਿੱਖਣੀ ਹੈ, ਫਾਸਟਿੰਗ। ਫਾਸਟਿੰਗ ਆਪਣੀ ਬਾਡੀ 'ਚ ਨਾ ਇੱਕ ਇਹੋ ਜਿਹੀ ਚੀਜ਼ ਜਗਾਉਂਦੀ ਹੈ ਜਿਹਨੂੰ ਆਪਾਂ ਕਹਿੰਦੇ ਹਾਂ ਸੁਪਰ ਸਰਵਾਈਵਲ ਮੋਡ। ਬਾਡੀ ਆਪਣੇ ਨੂੰ ਰਿਪੇਅਰ ਤਾਂ ਕਰੇਗੀ ਜਿਹਨੂੰ ਲੱਗੇਗਾ ਲੋੜ, ਰਿਪੇਅਰ ਕਰਨ ਦੀ ਲੋੜ ਹੈ। ਫਾਸਟਿੰਗ ਰਿਪੇਅਰ ਮੋਡ ਔਨ ਕਰਵਾਉਂਦੀ ਹੈ। ਤਾਂ ਫਾਈਬਰੋਮੈਲਜੀਆ ਦੇ ਲੋਕਾਂ ਨੂੰ ਸ਼ੂਗਰ, ਕਾਰਬੋਹਾਈਡਰੇਟਸ, ਆਲੂ, ਚੌਲ, ਸ਼ਰਾਬ ਸਪੈਸ਼ਲੀ ਜਿਹੜੀ B1 ਮਾਰਦੀ ਹੈ, ਉਹ ਤੋਂ ਦੂਰ ਰਹਿਣਾ ਚਾਹੀਦਾ। B1 ਤੇ ਥਾਇਆਮਿਨ ਤੇ B complex rich food ਖਾਣ ਤੇ ਨਿਊਟ੍ਰੀਸ਼ਨਲ ਈਸਟ ਨੂੰ ਉਹ 4 ਕੁ ਚਮਚ ਤਾਂ ਡੇਲੀ ਲੈਣ ਤੇ ਬੈਨਫੋਰਟਮੀਨ ਅਗਰ ਉਹਨਾਂ ਨੂੰ ਮਿਲ ਜੇ, ਹਨਾ, ਕਈ ਕੰਟਰੀਜ਼ 'ਚ ਬੈਨਫੋਰਟਮੀਨ ਸਿੱਧੀ ਮਿਲ ਜਾਂਦੀ ਹੈ, ਇੰਡੀਆ 'ਚ ਤਾਂ ਆਪਣੇ ਓਵਰ ਦਾ ਕਾਊਂਟਰ ਨਹੀਂ ਹੈ, ਕੋਈ ਵੀ ਜਾ ਕੇ ਕਹੇ ਮੈਨੂੰ ਬੈਨਫੋਰਟਮੀਨ ਚਾਹੀਦਾ, ਮਿਲ ਜਾਂਦਾ। ਜੀ ਕੁਲਵੰਤ ਜੀ।
ਇੱਕ ਰਵਿੰਦਰ ਸਿੰਘ ਜੀ, B12 ਦੀ ਤੁਸੀਂ ਗੱਲ ਕੀਤੀ ਹੈ। B12 ਜਦੋਂ ਬਾਡੀ ਦੇ ਵਿੱਚ ਘਟ ਜਾਂਦਾ ਹੈ ਜਾਂ ਫੋਲਿਕ ਐਸਿਡ ਜਦੋਂ ਬਾਡੀ ਦੇ ਵਿੱਚ ਘਟ ਜਾਂਦਾ ਹੈ, ਤਾਂ ਉਦੋਂ ਆਪਣੇ ਨਰਵਸ ਸਿਸਟਮ ਦੀਆਂ ਜਿਹੜਾ pain ਹੋਣ ਲੱਗਦੀ ਹੈ, ਬਾਡੀ ਦੀਆਂ ਨਸਾਂ ਜਿਹੜੀਆਂ ਨੇ ਉਹ ਦਰਦ ਕਰਨ ਲੱਗਦੀ ਹੈ, ਲੱਤਾਂ 'ਚ ਦਰਦ ਹੋਣ ਲੱਗਦਾ, ਬਾਹਾਂ 'ਚ ਦਰਦ ਹੋਣ ਲੱਗਦਾ।
ਹਾਂਜੀ ਜੀ,
ਇੱਕ ਐਸੀ pain ਹੁੰਦੀ ਹੈ ਜਿਹੜੀ ਕਿ ਬੰਦੇ ਨੂੰ ਸਮਝ ਨਹੀਂ ਆ ਰਹੀ ਹੁੰਦੀ ਵੀ ਉਹ ਕਿਵੇਂ ਦੀ pain ਹੈਗੀ ਹੈ ਤੇ ਉਹਦੇ ਲਈ ਅਲੱਗ-ਅਲੱਗ pain ਕਿਲਰ ਵੀ ਉਹਦੇ ਤੇ ਅਸਰ ਨਹੀਂ ਕਰ ਪਾ ਰਹੇ ਹੁੰਦੇ, ਉਹਨੂੰ ਨਿਊਰੋਪੈਥੀ ਦੀ ਪ੍ਰੋਬਲਮ ਆਪਾਂ ਕਹਿ ਸਕਦੇ ਹੈਗੇ ਆ।
ਜੀ ਜੀ
ਤੇ ਇਸ pain ਨੂੰ ਫਿਰ ਠੀਕ ਕਰਨ ਲਈ ਆਪਾਂ ਨੂੰ ਕੀ ਕਰਨਾ ਪਏਗਾ? ਤੇ ਉਹ ਤੁਰੰਤ ਆਰਾਮ ਲੈਣ ਲਈ, ਮਤਲਬ ਇਹ ਤੇ ਇੱਕ ਤਾਂ ਹੋ ਗਿਆ ਲੰਬਾ ਇਲਾਜ ਹੋ ਗਿਆ, ਇੱਕ ਹੋ ਗਿਆ ਤੁਰੰਤ ਆਰਾਮ ਲੈਣ ਲਈ।
ਕੁਲਵੰਤ ਜੀ, ਇਹ ਦੋਨੋਂ ਦਰਦਾਂ ਲਈ ਕੁਲਵੰਤ ਜੀ ਕਰੀਮ ਆਂਦੀ ਹੈ DMSO, ਲਿਖ ਲਓ, ਆਰਗੈਨਿਕ ਚੀਜ਼ ਹੈ DMSO, ਫਾਈਬਰੋਮੈਲਜੀਆ ਵਾਲੀ pain ਲਈ ਤੇ ਆਹ ਵਾਲੀ pain ਲਈ। ਉਹ ਐਲੋਪੈਥਿਕ ਨਹੀਂ ਹੈ, ਉਹ ਨੈਚੁਰਲ ਸੋਲੂਸ਼ਨ ਹੈ, ਦੰਦਾਂ 'ਚ ਯੂਜ਼ ਕਰਿਆ ਜਾਂਦਾ ਹੈ ਤੇ ਓਵਰਆਲ ਤੁਸੀਂ ਐਂ ਵੀ ਲਾ ਸਕਦੇ ਹੋ। ਕੁਲਵੰਤ ਜੀ, ਇਹਦੇ ਪਿੱਛੇ ਨਾ ਇੱਕ ਛੋਟਾ ਜਿਹਾ ਹੋਰ ਰੀਜ਼ਨ ਹੈ। ਜੇ ਤੁਸੀਂ ਫੂਡ ਨਹੀਂ ਖਾਇਆ ਜਿਸ 'ਚ B12 ਹੈ ਨਹੀਂ, ਤੇ ਉਹ ਫੂਡ ਖਾਇਆ ਜਿਹੜਾ B complex ਨੂੰ ਮਾਰ ਰਿਹਾ ਹੈ। ਦੇਖੋ, ਦੋ ਤਰ੍ਹਾਂ ਧਾਰੀ ਤਲਵਾਰ ਲਾ ਲਈ, ਇੱਧਰੋਂ ਵੀ ਮਾਰੂਗੀ ਇੱਧਰੋਂ ਮਾਰੂਗੀ। B complex ਨੂੰ ਮਾਰਨ ਵਾਲਾ ਖਾਣਾ ਖਾਇਆ, B complex ਵਾਲਾ ਖਾਣਾ ਖਾਇਆ ਨਹੀਂ। ਸ਼ੂਗਰ, ਕਾਰਬੋਹਾਈਡਰੇਟਸ, ਇਹ ਤੁਹਾਡੀ ਸਭ ਤੋਂ ਬੜੀ ਪ੍ਰੋਬਲਮ ਦਿੰਦੇ ਆ। ਸ਼ੂਗਰ ਤੇ ਕਾਰਬਸ ਤੁਹਾਡੀ ਬਾਡੀ 'ਚ ਕੀ ਕਰ ਦਿੰਦੇ ਆ? ਉਹ ਤੁਹਾਡੇ B complex ਨੂੰ ਮਾਰ ਦਿੰਦੇ ਆ। ਤਾਂ ਪਹਿਲੀ ਚੀਜ਼ ਤੁਹਾਨੂੰ ਸ਼ੂਗਰ, ਕਾਰਬੋਹਾਈਡਰੇਟਸ, ਅਲਕੋਹਲ, ਫਰੂਟ ਨਹੀਂ। ਦੂਜੀ ਚੀਜ਼, ਤੁਹਾਨੂੰ ਕੋਈ ਨਾ ਕੋਈ ਫਰਮੈਂਟਡ ਫੂਡ ਖਾਣਾ ਸ਼ੁਰੂ ਕਰ ਦੇਣਾ, ਜਿਵੇਂ ਕਿ ਸਾਰਕਰਾਊਟ, ਜਿਹਨੂੰ ਆਪਾਂ ਖਮੀਰੀ ਗੋਭੀ ਕਹਿੰਦੇ ਆ, ਖੀਰੇ ਫਰਮੈਂਟ ਕਰ ਲਏ। ਤੁਹਾਨੂੰ ਅਚਾਰ ਬਣਾਉਣਾ ਘਰੇ ਵਧੀਆ, ਨਿੰਬੂ ਦਾ ਅਚਾਰ ਬਣਾ ਲਓ, ਮਿੱਠਾ ਨਹੀਂ, ਉਹਦੇ 'ਚ ਜਿਵੇਂ ਕਹਿੰਦੇ ਆਪਾਂ ਮਸਾਲਿਆਂ 'ਚ, ਤੇ ਆ DMSO cream ਵੀ ਯੂਜ਼ ਕਰ ਸਕਦੇ ਹੋ। ਕੁਲਵੰਤ ਜੀ, ਜਿਹੜਾ ਮੇਨ ਫੈਕਟਰ ਕਿ ਲੋਕੀ ਨਹੀਂ ਸਮਝਦੇ, ਕਈ ਵਾਰੀ ਨਾ ਇਨਫਲੇਮੇਸ਼ਨ ਤੇ ਵਿਟਾਮਿਨ B ਇਕੱਠਾ ਦੋਨੋਂ, ਇਨਫਲੇਮੇਸ਼ਨ ਹਾਈ ਹੋ ਜਾਂਦੀ ਹੈ, ਵਿਟਾਮਿਨ B ਲੋ ਹੋ ਜਾਂਦਾ ਹੈ। ਉਹਦਾ ਕਾਰਨ ਇਨਫਲੇਮੇਸ਼ਨ ਦਾ ਤੇਲ, ਸਰੋਂ ਦਾ ਤੇਲ ਛੱਡ ਕੇ ਲੋਕੀ ਕਿਸ ਤੇ ਆ ਗਏ? ਜਿਹੜਾ ਆਹ ਰਿਫਾਈਨਡ ਨੰਬਰ 1 ਰੀਜ਼ਨ ਹੈ ਬੋਡੀ 'ਚ ਇਨਫਲੇਮੇਸ਼ਨ ਦਾ, ਜਿਹਦਾ ਕੋਈ ਸਿਰ ਪੈਰ ਵਾਲਾ ਦਰਦ ਨਹੀਂ ਹੈ। ਦੇਖੋ, ਬੰਦੇ ਨਾ ਮੋਢੇ ਸੱਟ ਲੱਗੀ ਹੋਵੇ, ਮੋਢਾ ਦੁਖਦਾ, ਕਈਆਂ ਦੇ ਨਾ ਬਿਨਾਂ ਗੱਲੋਂ ਹਾਏ ਮੇਰਾ ਸਾਰਾ ਸਿਰ ਦੁਖਦਾ। ਮੈਂ ਕਿਹਾ ਕਿ ਮੈਂ ਹੋ ਸਕਦਾ ਰੋਡ ਰੋਲਰ ਨਿਕਲ ਗਿਆ ਸੀ ਉੱਪਰੋਂ ਨਾ, ਮਗਰ ਦਿਖਦਾ ਨਹੀਂ। ਅਗਲਾ ਵਿਚਾਰਾ ਤੰਗ ਕਿਉਂ ਹੈ? ਇਨਫਲੇਮੇਸ਼ਨ ਹੈ। ਇਹਨਾਂ ਨੂੰ ਦੋ ਚੀਜ਼ਾਂ, ਸਾਰਾ ਰਿਫਾਈਨਡ ਘਰੋਂ ਕੱਢ ਦਿਓ। 90% ਅੱਜ ਦੇ ਟਾਈਮ 'ਚ ਕੁਲਵੰਤ ਜੀ, ਜਿਵੇਂ ਦੱਸਿਆ ਸੀ ਆਪਾਂ ਵੀਡੀਓ ਵੀ ਕਰੀ ਸੀ, ਜਿਹੜਾ ਆਇਲ ਆ ਰਿਹਾ ਨਾ ਮਾਰਕੀਟ 'ਚ, ਸਰੋਂ ਦੇ ਤੇਲ 'ਚ ਵੀ pomace oil, palm oil mix ਕਰਕੇ ਦੇ ਦਿੰਦੇ ਆ। ਤਾਂ ਤੁਸੀਂ ਸਰੋਂ ਆਪ ਪਿਹਾਣਾ ਪੀਣ ਵਾਲਾ ਕੰਮ ਨਹੀਂ, ਬਹੁਤ ਅੱਛੀ ਕੁਆਲਿਟੀ ਦਾ organic yellow mustard oil use ਕਰਨਾ ਹੈ, ਜਾਂ ਫਿਰ ਤੁਹਾਨੂੰ ਯੂਜ਼ ਕਰਨਾ ਹੈ ਕੋਕੋਨਟ ਆਇਲ ਜਾਂ ਦੇਸੀ ਘੀ, ਉਹ ਵੀ ਬਹੁਤ ਵਧੀਆ ਕੁਆਲਿਟੀ ਦਾ, ਇਹਨਾਂ ਦਾ ਤੇਲ ਵਰਤਣਾ। ਦੂਜੇ ਨੰਬਰ ਤੇ ਤੁਸੀਂ ਕੋਈ ਵੀ ਜਿਹਨੂੰ ਆਪਾਂ ਕਹਿੰਦੇ ਹਾਂ ਓਮੇਗਾ 3, ਵਧੀਆ ਓਮੇਗਾ 3 DHA ਕਹਿੰਦੇ ਆ, ਉਹ ਯੂਜ਼ ਕਰਨਾ ਹੈ। ਤੁਹਾਨੂੰ ਯਾਦ ਹੈ ਕੁਲਵੰਤ ਜੀ, ਮੇਰੇ ਕੋਲ ਪ੍ਰੋਡਕਟ ਹੈ ਜਿਸ ਦੇ ਵਿੱਚ ਮੈਂ DHA ਪਾ ਕੇ ਦਿੰਦਾ Q10। Q10 ਦਰਦ ਵੀ ਬਚਾ ਦਿੰਦਾ, ਉਹਦੇ ਵਿੱਚ DHA ਪਾਇਆ ਹੋਇਆ ਹੈ, ਤਾਂ DHA inflammation ਘਟਾਉਂਦਾ ਹੈ। ਤਾਂ ਇਹ ਦਰਦਾਂ 'ਚ ਇਹ ਦੋ ਚੀਜ਼ਾਂ ਬਹੁਤ ਵਧੀਆ ਤਰੀਕਾ ਰਹੇਗਾ ਜੀ।
ਇਸ ਤੋਂ ਇਲਾਵਾ ਜੀ ਇੱਕ ਆਂਦਾ ਹੈਗਾ ਪਿੱਠ ਦਾ ਦਰਦ, ਸਰਵਾਈਕਲ।
ਹਾਂ
ਇਹ ਦੋ ਦਰਦ ਐਸੇ ਨੇ ਜਿਹੜੇ ਕਿ ਮਤਲਬ ਕਿ ਮੰਨ ਕੇ ਚੱਲੋ ਵੀ ਇਹਦੇ ਤੇ pain ਕਿਲਰ ਵੀ ਜਿਹੜੇ ਨੇ ਅਸਰ ਨਹੀਂ ਹੁੰਦੇ ਹੈਗੇ।
ਜੀ ਕੁਲਵੰਤ ਜੀ, ਇਹ ਸਾਡੇ
ਇਹ ਫਿਰ ਇਹਨਾਂ ਨੂੰ ਠੀਕ ਕਰਨ ਲਈ ਕੀ ਕਰਨਾ ਪਏਗਾ?
ਜੀ ਸਾਡੇ ਮੈਡਮ ਨੂੰ ਪ੍ਰੋਬਲਮ ਸੀ ਜੀ ਇੱਕ ਟਾਈਮ, ਅੱਜ ਤੋਂ 10 ਸਾਲ ਪਹਿਲਾਂ, ਇਹ ਤਾਂ ਆਪਣੇ ਹੱਥੋਂ ਕੱਢੀ ਹੀ ਪ੍ਰੋਬਲਮ ਹੈ। ਕੁਲਵੰਤ ਜੀ, ਜ਼ਿਆਦਾਤਰ ਲੋਕਾਂ ਨੂੰ ਜਿਹੜੇ ਐ ਬਹਿ ਕੇ ਟੇਢੇ ਬਹਿ ਕੇ ਫੋਨ ਨਹੀਂ ਦੇਖਦੇ, ਉਹ ਪਤਾ ਕੀ ਕਰਦੇ ਨੇ, ਉਹ ਬੈੱਡ 'ਚ ਬਹਿ ਜਾਣਗੇ, ਅੱਧਾ ਜਿਹਾ ਸਰਾਣਾ ਲੈ ਲੈਣਗੇ, ਟੇਢੇ ਜਿਹੇ ਹੋ ਕੇ ਨਾ ਐਂ ਜੇ ਗਰਦਨ ਕਰਕੇ 3-3 4-4 ਘੰਟੇ ਆਪਣੇ ਪੋਸਚਰ ਨੂੰ ਐਂ ਕਰਦੇ। ਕੋਈ ਪ੍ਰੋਬਲਮ ਨਹੀਂ ਹੈ ਜੀ, ਜਦ ਤੱਕ ਤੁਸੀਂ ਆਪੋਜ਼ਿਟ ਮਸਲ ਨੂੰ ਵੀ ਤੰਗ ਕਰੋ। ਤਾਂ ਇਹਨਾਂ ਲਈ ਇੱਕ ਇਲਾਜ ਹੈ, ਜਿਨ੍ਹਾਂ ਦਾ ਹੱਥ ਦੁਖਦਾ, ਇਹਨਾਂ ਨੇ ਪਿੱਛੇ ਨੂੰ ਨਾ, ਜਿਵੇਂ ਆਪਾਂ ਉਹ ਤੁਹਾਨੂੰ ਜਿਮ ਇੰਸਟ੍ਰਕਟਰ ਨਹੀਂ ਸੈੱਟ ਲਵਾਉਂਦਾ ਹੁੰਦਾ ਕਿ 10-10 ਦੇ 3 ਸੈੱਟ ਲਾਣੇ ਆ, ਤੁਹਾਨੇ ਦਿਨ 'ਚ 3 ਵਾਰੀ 10-10 ਦੇ 3 ਸੈੱਟ ਲਾਣੇ। ਦੇਖਿਓ ਕੀ ਕਰਨਾ, ਪਿੱਛੇ ਨੂੰ ਆਪਾਂ ਸਾਰਾ ਦਿਨ ਐਂ ਕਰਦੇ ਹਾਂ, ਐ ਐ ਐ। ਆਪਾਂ ਨੇ ਦੇਖਿਓ ਦਰਦ ਤਾਂ ਇੱਧਰ ਨੂੰ ਹੈ ਨਾ, ਇੱਧਰ ਤਾਂ ਕਰਨੇ ਨਹੀਂ, ਪੁੱਠਾ 1 2 10 ਦਾ ਸੈੱਟ ਲਾਇਆ ਕਰੋ ਜੀ, 2 ਮਿੰਟ ਵੇਟ ਕਰੀ, ਕੋਈ ਕੰਮ ਕੁਮ ਕਰਿਆ, ਫਿਰ ਇਹ 10 ਵਾਰੀ, ਮਤਲਬ 3 ਟਾਈਮ 10 30 30 30, ਦਿਨ ਚ 3 ਸੈੱਟ ਲਾਣੇ ਆ ਇਹਦੇ ਟੋਟਲ, ਤਾਂ 30 30 30 90 ਹੋ ਗਏ। ਦੂਜੀ ਗੱਲ, 99% ਕੋਲੋਂ ਜੀ ਇਹ ਪ੍ਰੋਬਲਮ ਲਿਵਰ ਨਾਲ ਜੁੜੀ ਹੁੰਦੀ ਹੈ, 99%। ਤਾਂ ਤੁਸੀਂ ਇੱਕ ਲਿਵਰ ਮਸਾਜ ਦਿੱਤੀ ਹੈ ਮੈਨੇ, ਉਹ ਕਰਕੇ ਦੇਖਣੀ ਹੈ। ਅਗਰ ਤੁਹਾਨੂੰ ਮਸਾਜ ਕਰਕੇ ਨਾਲ ਦੀ ਨਾਲ ਲੱਗਿਆ ਆਹਾ ਹਾ ਗੱਲ ਬਣ ਗਈ, ਇਹਦਾ ਮਤਲਬ ਤੁਹਾਡਾ ਲਿਵਰ ਫੈਟੀ ਹੈ। ਅਗਰ ਤੁਸੀਂ ਲਿਵਰ ਮਸਾਜ ਦੇਖਣਾ ਚਾਹੁੰਦੇ ਹੋ, DIY, ਮੇਰੇ ਉਹਦੇ ਵੀਡੀਓ ਦਾ ਨਾਮ ਹੈ DIY liver massage. ਤੀਜੀ ਚੀਜ਼ ਕੁਲਵੰਤ ਜੀ, ਅਗਰ ਤੁਸੀਂ ਬਹੁਤ ਜ਼ਿਆਦਾ ਕੰਪਿਊਟਰ, ਲੈਪਟਾਪ ਇਹ ਚੀਜ਼ਾਂ ਕਰਦੇ ਹੋ, ਤੁਹਾਨੂੰ ਬੈਕ ਵਾਕ ਕਰਨ ਦੀ ਆਦਤ ਪਾਣੀ ਪੈਣੀ ਹੈ। ਤਾਂ ਦਿਨ 'ਚ ਜਿਹਨੂੰ ਬਹੁਤ ਜ਼ਿਆਦਾ ਕੰਪਿਊਟਰ ਦੀ ਸਿਟਿੰਗ ਹੈ, ਜਿਹਦੀ 3 ਤੋਂ 4 ਘੰਟੇ ਤੋਂ ਜ਼ਿਆਦਾ ਸਿਟਿੰਗ ਹੈ ਨਾ, ਉਹਨੂੰ ਦਿਨ 'ਚ 3 ਵਾਰੀ 5 5 5 ਮਿੰਟ ਦੀ ਬੈਕ ਵਾਕ ਕਰਨੀ ਚਾਹੀਦੀ ਹੈ। ਜਿਹੜਾ ਬੰਦਾ ਇੱਕ ਦਿਨ 'ਚ ਨਹੀਂ ਕਰ ਸਕਦਾ, ਉਹਨੂੰ ਸਵੇਰੇ 15 ਮਿੰਟ ਸਵੇਰੇ, 15 ਮਿੰਟ ਸ਼ਾਮੀ ਬੈਕ ਵਾਕ ਕਰਨਾ, ਸਪੈਸ਼ਲੀ ਬੈਕ ਦੀ ਦਿੱਕਤਾਂ, ਗਰਦਨ ਦੀ ਦਿੱਕਤਾਂ ਤੇ ਗੋਡੇ ਤੇ ਹਿੱਪ ਦੀ ਦਿੱਕਤ ਆਟੋਮੈਟਿਕਲੀ ਚਲੀ ਜਾਂਦੀ ਹੈ ਜੀ।
ਕਿਵੇਂ?
ਕੁਲਵੰਤ ਜੀ, ਬੈਕ ਵਾਕ 'ਚ ਕੀ ਹੁੰਦਾ, ਆਪਣੇ ਨਾ ਫਰੰਟ ਤੇ ਮਸਲ ਆਪਾਂ ਐਕਟੀਵੇਟ ਕਰਦੇ ਹਾਂ, ਕਿਉਂਕਿ ਦੇਖੋ ਜਦ ਮੈਂ ਇਹ ਕਰ ਰਿਹਾ ਨਾ, ਦੇਖੋ ਮਸਲ ਕਿਹੜਾ ਚੱਲ ਰਿਹਾ ਪਿੱਛੇ, ਇਹ ਮਸਲ ਤਾਂ ਐ ਹੋ ਗਿਆ, ਇਹ ਮਸਲ ਸਟ੍ਰੈਚ ਹੋਇਆ, ਇਹ ਮਸਲ ਰਿਲੈਕਸ ਹੋਇਆ। ਜੇ ਆਪਾਂ ਬੈਕ ਚੱਲਦੇ ਹਾਂ, ਆਪਾਂ ਐ ਚੱਲਣਾ, ਤਾਂ ਆਪਣੇ ਇੱਧਰਲੇ ਮਸਲ ਫਰੰਟ ਹੈ, ਇਹ ਮਸਲ ਐਕਟੀਵੇਟ ਹੁੰਦੇ ਆ ਜਿਹੜੇ ਕਿ ਆਪਣੀ ਬੈਕ ਨੂੰ ਫੜਦੇ ਆ। ਤੁਸੀਂ ਦੇਖਿਓ ਕੁਲਵੰਤ ਜੀ, ਬੰਦੇ ਦਾ ਇਹਨੂੰ ਗੇਟ ਕਹਿੰਦੇ ਆ, ਪੋਸਚਰ ਜਾਂ ਉਹ ਐ ਹੋ ਜਾਂਦਾ, ਟਾਟਾ ਐ ਲੱਗਦਾ ਬੰਦਾ ਜਿਵੇਂ ਪੂਰਾ ਮਿਲਟਰੀ ਚੋਂ ਆਇਆ ਹੁੰਦਾ। ਹਾਂਜੀ।
ਹੁਣ ਆਈਏ ਤੇਜ਼ਾਬ ਦੇ ਦਰਦ ਦੇ ਉੱਤੇ। ਤੇਜ਼ਾਬ ਦਾ ਜਿਹੜਾ ਐਸਿਡ ਬਣਦਾ ਉਹ ਵੀ ਇੱਕ ਅਜਿਹਾ ਦਰਦ ਹੈ ਜਿਹੜਾ ਕਿ ਸਾਨੂੰ ਸਮਝ ਨਹੀਂ ਆ ਰਿਹਾ, ਤਾਂ ਅਸੀਂ ਐਂਟਾਸਿਡ ਲੈਂਦੇ ਹਾਂ ਤੇ ਸਾਨੂੰ ਉਹਦੇ ਨਾਲ ਕਾਫੀ ਆਰਾਮ ਮਿਲਦਾ, ਚਾਹੇ ਉਹ ਪੀਣ ਵਾਲੇ ਹਨ, ਚਾਹੇ ਆਪਾਂ ਨੂੰ ਉਹ ਖੜਕਵੀਆਂ ਗੋਲੀਆਂ ਵਾਲੇ ਹੋਣ ਤੇ ਚਾਹੇ ਆਪਾਂ ਨੂੰ ਕੋਈ ਟੈਬਲੇਟ ਹੋਵੇ।
ਜੀ
ਇਹ ਵੀ ਇੱਕ ਐਸਾ ਦਰਦ ਹੈ ਜਿਹੜਾ ਕਿ ਸਾਡੇ ਜ਼ਿੰਦਗੀ ਦਾ ਇੱਕ ਹਿੱਸਾ ਬਣ ਜਾਂਦਾ, ਕਿਉਂਕਿ ਰੋਜ਼-ਰੋਜ਼ ਹੁੰਦਾ, ਰੋਜ਼-ਰੋਜ਼ ਆਪਾਂ ਨੂੰ ਇਹ ਗੋਲੀ ਖਾਣੀ ਪੈਂਦੀ ਹੈ ਜਾਂ ਕੈਪਸੂਲ ਖਾਣਾ ਪੈਂਦਾ।
ਜੀ ਕੁਲਵੰਤ ਜੀ, ਇਹਦੇ ਬਾਰੇ ਨਾ ਪਹਿਲੇ ਤੱਕ ਝੂਠ ਹੈ ਇਹਦੇ ਬਾਰੇ ਕਿ ਤੇਜ਼ਾਬ ਵੱਧ ਗਿਆ ਤਾਂ ਤੇਜ਼ਾਬ ਬਣਿਆ।
ਇਹਦੇ ਲਈ ਕੀ ਕਰਨਾ ਪੈਂਦਾ?
ਪਹਿਲਾ ਝੂਠ ਤਾਂ ਹੈ, ਤੁਹਾਡੇ ਢਿੱਡ ਦੇ ਉੱਪਰ ਇੱਕ ਵਾਲਵ ਲੱਗਿਆ ਹੋਇਆ ਹੈ, ਉਹ ਵਾਲਵ ਤਦੋਂ ਬੰਦ ਹੁੰਦਾ ਜਦੋਂ ਤੇਜ਼ਾਬ ਪੂਰਾ ਓਕੇ ਹੋ ਜਾਂਦਾ। ਬਟ ਤੁਸੀਂ ਗੰਦਾ ਖਾਣਾ ਬਾਰ-ਬਾਰ ਖਾਈ ਜਾਂਦੇ ਹੋ, ਤੇਜ਼ਾਬ ਕਦੇ ਪੂਰਾ ਬਣਦਾ ਹੀ ਨਹੀਂ ਤੇ ਉਹ ਵਾਲਵ ਖੁੱਲ੍ਹਾ ਰਹਿ ਜਾਂਦਾ। ਹੁਣ ਤੁਹਾਨੂੰ ਇਹ ਡਕਾਰ ਆਉਂਦੇ ਆ ਗਿਆ ਉੱਪਰ, ਉਹ ਉੱਪਰ ਵਾਲੀ ਜਗ੍ਹਾ 'ਚ ਉਹ ਦਰਦ ਹੁੰਦਾ ਹੈ।
ਪਹਿਲੀ ਗੱਲ, ਤੁਸੀਂ ਜਦ ਵੀ ਤੁਹਾਨੂੰ ਤੇਜ਼ਾਬ ਬਣਦਾ, ਤੁਸੀਂ 2 ਚਮਚ ਐਪਲ ਸਾਈਡਰ ਵਿਨੇਗਰ ਇੱਕ ਗਲਾਸ ਪਾਣੀ ਚ ਸਟ੍ਰਾਅ ਲਾਣਾ, ਪੀ ਜਾਣਾ। ਅਗਰ ਤੇਜ਼ਾਬ ਦਾ ਦਰਦ ਨਾਲ ਦੀ ਨਾਲ ਬਹਿ ਗਿਆ, ਜਿਹੜਾ ਕਿ 99%, ਤੇ ਕੋਈ ਲੰਬੀ ਬੜੀ ਝੂਠ ਨਹੀਂ ਬੋਲ ਰਿਹਾ ਮੈਂ, 99% ਲੋਕਾਂ ਨੂੰ ਜਿਹਨਾਂ ਨੂੰ ਤੇਜ਼ਾਬ ਬਣਦਾ, ਉਹਨਾਂ ਦੇ ਢਿੱਡ 'ਚ ਐਸਿਡ ਘੱਟ ਹੈ, ਘੱਟ, ਵੱਧ ਨਹੀਂ ਹੈ, ਘੱਟ ਹੈ। ਐਸਿਡ ਪੂਰਾ ਕਰ ਦਿਓ, ਵਾਲਵ ਬੰਦ ਹੋ ਜਾਊਗਾ, ਨਾਲ ਦੀ ਨਾਲ ਪ੍ਰੋਬਲਮ ਸੋਲਵ। 1% ਤੋਂ ਵੀ ਘੱਟ ਲੋਕ ਹੈ ਕੁਲਵੰਤ ਜੀ ਜਿਨ੍ਹਾਂ ਦੇ ਢਿੱਡ 'ਚ ਐਕਚੁਅਲ 'ਚ ਅਲਸਰ ਹੈ, ਉਹਨਾਂ ਨੂੰ ਪਤਾ ਹੁੰਦਾ ਅਲਸਰ ਹੈ, ਨਿੰਬੂ ਪੀਨੇ, ਕੋਈ ਵੀ ਖੱਟੀ ਚੀਜ਼ ਖਾਂਦੇ, ਆ ਇੱਕ ਸੈਕਿੰਡ 'ਚ ਦਰਦ, ਉਹ ਵਿਚਾਰੇ ਉਹ ਐਪਲ ਸਾਈਡਰ ਨਹੀਂ ਲੈ ਸਕਦੇ। ਜਿਨ੍ਹਾਂ ਨੂੰ ਸਵੇਰੇ ਸਵੇਰੇ ਤੇਜ਼ਾਬ ਦੀ ਗੋਲੀ ਦੀ ਆਦਤ ਪਈ ਹੋਈ ਹੈ ਨਾ, ਉਹ ਬੇਅਕਲੀ, ਡਾਕਟਰਾਂ ਦੀ ਬੇਅਕਲੀ ਹੈ, ਬਿਨਾਂ ਟੈਸਟ ਕਰੇ ਬੰਦੇ ਨੂੰ ਦੱਸਤਾ ਕਿ ਤੇਰਾ ਤੇਜ਼ਾਬ ਵਧਿਆ ਹੋਇਆ। ਨਹੀਂ ਵਧਿਆ ਹੋਇਆ ਜੀ, ਇੱਕ ਟੈਸਟ, ਸਿੰਪਲ ਜਿਹਾ ਟੈਸਟ ਹੈ। ਜਦ ਤੁਹਾਨੂੰ ਨੈਕਸਟ ਟਾਈਮ ਤੇਜ਼ਾਬ ਬਣਿਆ, ਤੁਸੀਂ 2 ਚਮਚ ਸਿਰਕੇ ਦੇ ਪਾਣੇ ਪਾਣੀ 'ਚ ਪੀ ਜਾਣਾ। ਜੇ ਤੁਹਾਡਾ ਤੇਜ਼ਾਬ ਨਾਲ ਦੀ ਨਾਲ ਓਕੇ ਹੋ ਗਿਆ, ਤੁਹਾਡਾ ਤੇਜ਼ਾਬ ਘੱਟ ਸੀ, ਵੱਧ ਨਹੀਂ ਸੀ। ਹੁਣ ਜਿਹਦੇ ਹੈਗੀ ਪੇਟ 'ਚ ਅਲਸਰ, ਉਹਦਾ ਵਿਚਾਰੇ ਦਾ ਕੀ ਕਰੀਏ? ਉਹਨੇ ਕੀ ਹੋਇਆ ਕੁਲਵੰਤ ਜੀ, ਐਸਿਡ ਇੰਨਾ ਘਟਦਾ ਰਿਹਾ, ਇੰਨਾ ਘਟਦਾ ਰਿਹਾ ਕਿ ਜਿਹੜੀ ਵਾਲ ਐਂਡ ਦੀਵਾਰ ਐਕਸਪੋਜ਼ ਹੋ ਗਈ ਤੇ ਐਸਿਡ ਉਹਦੇ ਨਾਲ ਲੱਗ ਗਿਆ। ਇਹਨਾਂ ਨੂੰ ਕਲੋਰੋਫਿਲ, ਕਲੋਰੋਫਿਲ ਕਿਸ ਚ ਆਉਂਦੀ ਹੈ ਕੁਲਵੰਤ ਜੀ? ਸਭ ਤੋਂ ਵਧੀਆ ਆਉਂਦੀ ਹੈ ਇਹ ਵੀਟ ਗ੍ਰਾਸ ਚ। ਵੀਟ ਗ੍ਰਾਸ ਦਾ ਵੀ ਇੱਕ ਬਹੁਤ ਕੰਸਨਟ੍ਰੇਟਡ ਵੀਟ ਗ੍ਰਾਸ ਆਉਂਦਾ ਹੈ, ਵੀਟ ਗ੍ਰਾਸ ਜੂਸ ਪਾਊਡਰ।
ਹੂੰ
ਮੇਰੇ ਕੋਲ ਨਹੀਂ ਹੈਗਾ ਉਹ, ਇੰਡੀਆ 'ਚ ਬਹੁਤ ਘੱਟ ਕੰਪਨੀ ਕੋਲ ਸਪਰੇਅ ਨਾਲ ਬਣਦਾ। ਉਹ 10 ਕਿਲੋ ਵੀਟ ਗ੍ਰਾਸ ਨੂੰ ਇੱਕ ਚਮਚ ਪਾ ਦਿੰਦੇ ਆ, ਬਹੁਤ ਹਾਈ। ਮਗਰ ਅਗਰ ਉਹ ਨਹੀਂ ਹੈ, ਤੁਸੀਂ ਵੀਟ ਗ੍ਰਾਸ ਆਪ ਜਾਂ ਵੀਟ ਗ੍ਰਾਸ ਸਾਡੇ ਕੋਲ ਵੀ ਹੈਗਾ, ਮੋਰਿੰਗਾ ਉਸ 'ਚ ਹੈਲਪ ਕਰ ਸਕਦਾ। ਕੋਈ ਵੀ ਗ੍ਰੀਨ ਚੀਜ਼ ਉਸ 'ਚ ਬਹੁਤ ਸੋਹਣਾ ਕੰਮ ਕਰਦਾ। ਅਸੀਂ ਜੂਸ ਉਹਦਾ ਕਹਿੰਦੇ ਹੁੰਦੇ ਕਿ ਆਹਾ, ਜਿਵੇਂ ਆਪਾਂ ਕਹਿੰਦੇ ਕਈ ਲੋਕ ਦਾ ਜੂਸ ਨਹੀਂ ਯੂਜ਼ ਕਰਦੇ ਹੁੰਦੇ ਇਹਦਾ, ਕੱਦੂ ਦਾ,
ਹੂੰ
ਕੱਦੂ ਨੂੰ ਜੂਸ ਕਰ ਸਕਦੇ ਹੋ ਤੁਸੀਂ।
ਇਹ
ਕਲੋਰੋਫਿਲ ਲੈਣੀ ਆਪਾਂ ਨੇ। ਮਗਰ ਮੇਰਾ ਬੈਸਟ, ਜਿਹੜਾ ਬੈਸਟ ਅਗਰ ਤੁਹਾਡੇ ਢਿੱਡ 'ਚ ਅਲਸਰ ਹੈ, ਉਹ ਹੈ ਪੱਤਾ ਗੋਭੀ ਦਾ ਜੂਸ। ਉਹਦੇ ਉੱਪਰ ਕੋਈ ਚੀਜ਼ ਨਹੀਂ ਹੈ, ਪੱਤਾ ਗੋਭੀ ਦਾ ਜੂਸ ਉਹਨੂੰ ਹੀਲ ਕਰਦਾ, ਹੌਲੀ ਹੌਲੀ ਹੀਲ ਹੋਊਗਾ। ਫਿਰ ਤੁਸੀਂ ਐਪਲ ਸਾਈਡਰ ਜ਼ਿੰਦਗੀ 'ਚ ਕਦੇ ਟਰਾਈ ਕਰਨਾ, ਉਸ ਤੋਂ ਪਹਿਲਾਂ ਬਿਲਕੁਲ ਟਰਾਈ ਨਹੀਂ ਕਰਨਾ। ਹੁਣ ਕੁਲਵੰਤ ਜੀ, ਜਿਨ੍ਹਾਂ ਦੇਖੋ ਉਰੇ ਦਰਦ ਹੈ, ਐਸਿਡ ਕਰਕੇ ਦਰਦ ਉਰੇ ਹੈ, ਅਸਫਾਗਸ 'ਚ ਜਾਂ ਗਲੇ 'ਚ, ਉਹ ਤਾਂ ਹੈ ਕਿਉਂਕਿ ਉਰੇ ਮਿਊਕਸ ਦੀ ਲੇਅਰ ਨਹੀਂ ਹੈ, ਉਰੇ ਐਸਿਡ ਲੱਗਦਾ ਹੈ। ਤਾਂ ਤੁਸੀਂ ਐਪਲ ਸਾਈਡਰ ਵਿਨੇਗਰ ਪੀਣਾ, ਗੱਲ ਖਤਮ ਹੋ ਜਾਣੀ ਹੈ, ਤੁਹਾਡਾ ਦਰਦ ਲੱਗਣਾ ਬੰਦ ਹੋ ਜਾਣਾ ਜੀ।
ਇੱਕ ਦਰਦ ਰਵਿੰਦਰ ਸਿੰਘ ਜੀ, ਮਾਈਗ੍ਰੇਨ ਦਾ ਦਰਦ ਜਿਹੜਾ ਹੁੰਦਾ, ਇਹ ਬਹੁਤ ਭਿਆਨਕ ਹੁੰਦਾ। ਇਹਦੇ 'ਚ ਇਹਦਾ ਅਟੈਕ ਹੁੰਦਾ, ਇੱਕ ਕਿਸਮ ਦਾ ਅਟੈਕ ਹੁੰਦਾ, ਕੁਛ ਕੁਛ ਦਿਨਾਂ ਬਾਅਦ ਜਾਂ ਇੱਕ ਦਿਨ ਦੇ ਵਿੱਚ ਦੋ ਵਾਰੀ ਵੀ ਹੋ ਸਕਦਾ। ਇਹਦਾ ਅਟੈਕ ਹੁੰਦਾ ਤੇ ਬਹੁਤ ਜ਼ਿਆਦਾ ਸਵੀਅਰ pain ਹੁੰਦੀ ਹੈ, ਨਾ ਕਾਬਲੇ ਬਰਦਾਸ਼ਤ ਹੁੰਦੀ ਹੈ।
ਜੀ
ਇਹ ਵੀ ਜਿਹੜੀ ਠੀਕ ਕੀਤੀ ਜਾ ਸਕਦੀ ਹੈ ਆਪਣੇ ਇਹਦੇ 'ਚ?
ਕੁਲਵੰਤ ਜੀ, ਬਹੁਤ ਸਿੰਪਲ ਹੈ ਜੀ। ਇਹਦੇ ਪਿੱਛੇ ਫੈਟੀ ਲਿਵਰ ਹੁੰਦਾ ਹੈ। ਤਾਂ ਇਹਨਾਂ ਦੇਖਿਓ, ਇਹਨਾਂ ਟ੍ਰਿਗਰ, ਇਹਨੂੰ ਟ੍ਰਿਗਰ ਕਹਿੰਦੇ ਆ, ਇਹਨੂੰ ਔਨ ਕਰਨ ਵਾਲਾ ਕਿਆ ਹੈ? ਗੈਸ। ਇਹਨਾਂ ਨੂੰ ਦੇਖਿਓ, ਗੈਸ ਬਰਦਾਸ਼ਤ ਨਹੀਂ ਹੁੰਦੀ, ਫਿਰ ਇਹਨਾਂ ਨੂੰ ਐਂ ਲੱਗਦਾ ਫਟ ਗਿਆ ਸਰ ਕਿ ਕੋਈ ਚੀਜ਼ ਲੈ ਕੇ ਨਾ, ਤੇ ਇੱਕ ਦਰਦ ਨਹੀਂ ਹੁੰਦਾ, ਕਈਆਂ ਨੂੰ ਲੱਗਦਾ ਹੁੰਦਾ ਐ ਫਟ ਰਿਹਾ, ਕਈਆਂ ਨੂੰ ਲੱਗਦਾ ਬਾਹਰ ਨੂੰ ਫਟ ਰਿਹਾ।
ਬਹੁਤ ਤਰੀਕੇ ਨਾਲ। ਤੇ ਜ਼ਿਆਦਾਤਰ ਇਹਨਾਂ ਦੇ ਇਸ ਏਰੀਏ 'ਚ ਨਾ ਖਿੱਚ ਹੁੰਦੀ ਹੈ, ਇਸ ਏਰੀਏ 'ਚ। ਬੈਕ ਵਾਕ, ਲਿਵਰ ਹੈਲਦੀ ਕਰਨ ਵਾਲਾ protocol, fatty liver, milk thistle, vitamin C, vitamin D3, ashwagandha, potassium citrate, apple cider vinegar, ਇਹ ਤੇ ਡਾਈਟ ਜਿਹਨੂੰ ਅਸੀਂ ਕਹਿੰਦੇ ਹਾਂ ਲਿਵਰ ਪ੍ਰੋਟੋਕੋਲ ਵਾਲੀ ਡਾਈਟ। ਤੇ ਇਹਨਾਂ ਨੇ ਲਿਵਰ ਦੀ ਮਸਾਜ ਡੇਲੀ ਕਰਨੀ ਹੈ। ਬੈਕ ਵਾਕ, ਲਿਵਰ ਦਾ ਪੂਰਾ ਪ੍ਰੋਗਰਾਮ ਤੇ protocol, back walk, sorry liver massage daily ਜੀ।
ਤੇ ਇਹ ਤਾਂ ਹੋ ਗਿਆ ਆਪਣਾ ਲੌਂਗ ਟਰਮ ਜਿਹੜਾ ਇਹਦਾ ਇਲਾਜ ਹੋ ਗਿਆ, ਪਰ ਮੌਕੇ ਦੇ ਉੱਤੇ ਜੇ ਆਰਾਮ ਲੈਣਾ ਹੋਵੇ ਤਾਂ ਉਹਦੇ ਲਈ ਕੀ ਕਰਨਾ ਪਊ?
ਮੌਕੇ ਤੇ ਕੇਵਲ ਜੀ ਇਹਨਾਂ ਨੇ ਆਪਣੀ ਮਸਾਜ ਕਰਨੀ ਹੈ ਲਿਵਰ ਤੇ। ਤੇ ਤੁਹਾਨੂੰ ਯਾਦ ਹੈ ਕਿ ਆਪਾਂ ਵੀਡੀਓ ਬਣਾਈ ਸੀਗੀ ਜੀ ਐਮੀ ਵਾਲੀ? ਦੇਖੋ, ਸਿੰਪਲ ਜਿਹੀ ਗੱਲ ਹੈ, ਸਿੱਧਾ ਦੇਖਣਾ, ਤੁਸੀਂ ਦੇਖਣਾ ਕਿਹੜੇ ਪਾਸੇ ਗਰਦਨ ਨਹੀਂ ਮੁੜ ਰਹੀ, ਇੱਧਰ ਮੁੜ ਰਹੀ ਨਹੀਂ ਕਿ ਇੱਧਰ ਨਹੀਂ ਮੁੜ ਰਹੀ। ਅਗਰ ਤੁਹਾਡੀ ਗਰਦਨ ਇੱਧਰ ਨੂੰ ਨਹੀਂ ਮੁੜ ਰਹੀ, ਗੁੱਡ। ਆਪਣੇ ਆ ਐਂ ਕਰਕੇ ਆ ਸਿਰ ਦੇ ਵਿੱਚ ਗੋਲੇ ਤੇ ਰੱਖ ਲੈਣਾ। ਤੁਸੀਂ ਸੱਜੇ ਪਾਸੇ ਦੇਖਣਾ, ਮੂੰਹ ਸਿੱਧਾ ਦੇਖਣਾ ਸੱਜੇ ਪਾਸੇ ਹੈ, ਤਦ ਤੱਕ ਦੇਖਣਾ ਜਦ ਤੱਕ ਵਾਸੀ ਨਾ ਆਵੇ ਜਾਂ ਡੂੰਘਾ ਸਾਹ ਨਾ ਆਵੇ, ਜਾਂ ਹੋ ਜੇ ਫਿਰ ਖੱਬੇ ਪਾਸੇ, ਮੂੰਹ ਨਹੀਂ ਘੁਮਾਉਣਾ, ਸਿਰਫ ਅੱਖਾਂ ਤਦ ਤੱਕ ਖੱਬੇ ਪਾਸੇ ਲਾ ਰੱਖਣੀ ਹੈ ਜਦ ਤੱਕ ਡੂੰਘਾ ਸਾਹ ਜਾਂ ਵਾਸੀ ਨਾ ਆਵੇ। ਇਹ ਰੱਖੋ, ਛੱਡਿਓ, ਤੁਸੀਂ ਕਹੋਗੇ ਉਹ ਵਾਹ ਜੀ ਵਾਹ, ਗਰਦਨ ਰਿਲੈਕਸ ਹੋ ਜੂਗੀ, ਸਿਰ ਦਰਦ ਘਟ ਜੂਗਾ। ਲਿਵਰ ਮਸਾਜ ਤੇ ਆ ਕਰ ਸਕਦੇ ਹੋ ਜੀ।
ਕਿਆ ਬਾਤ ਹੈ ਜੀ, ਇਹ ਨਵੀਂ ਟੈਕਨੀਕ ਦੱਸੀ ਹੈਗੀ ਜੀ। ਉਮੀਦ ਕਰਦੇ ਹਾਂ ਕਿ ਦਰਸ਼ਕਾਂ ਨੂੰ ਤੁਹਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਤੇ ਹੁਣ ਜਾਂਦੇ ਜਾਂਦੇ ਆਪਣੇ ਨੰਬਰ ਤੇ ਆਪਣੀ ਡਿਟੇਲਸ ਵੀ ਦੇ ਦਿਓ।
ਜੀ ਕੁਲਵੰਤ ਜੀ, ਮੈਂ ਨਾ ਲੋਕਾਂ ਨੂੰ ਚਾਹੁੰਦਾ ਮੈਨੂੰ ਆ ਕੇ ਮਿਲਣ ਘਰੇ, ਜਿਹੜਾ ਵੀ ਬੰਦਾ ਆ ਸਕਦਾ। ਐਤਵਾਰ ਨੂੰ ਮੈਂ ਚਾਰਜ ਵੀ ਨਹੀਂ ਕਰਦਾ, ਮੈਂ ਘਰੇ ਸੈਮੀਨਾਰ ਰੱਖਦਾ ਫ੍ਰੀ ਆਫ ਕਾਸਟ, ਮੇਰੇ ਕੋਲ ਆ ਕੇ ਮੇਰਾ ਸੈਮੀਨਾਰ ਅਟੈਂਡ ਕਰਨ ਤੇ ਮੈਨੂੰ ਮਿਲਣ। ਤੇ ਅਸੀਂ ਬਹੁਤ ਸੋਹਣੀ ਚੀਜ਼ਾਂ ਇੰਟਰੋਡਿਊਸ ਕਰ ਰਹੇ ਹਾਂ, ਜਿਹੜੇ ਲੋਕੀ ਘਰ ਆਣਗੇ ਉਹ ਲਾਹਾ ਵੀ ਲੈ ਸਕਦੇ ਆ। ਤਾਂ ਅਗਰ ਤੁਸੀਂ ਮੇਰੇ ਘਰ ਆ ਕੇ ਸੈਮੀਨਾਰ ਅਟੈਂਡ ਕਰਨਾ ਚਾਹੁੰਦੇ ਹੋ ਸੰਡੇ ਵਾਲੇ ਦਿਨ, ਤਾਂ ਮੈਨੂੰ ਤੁਸੀਂ ਲਿਖ ਕੇ ਭੇਜ ਦੇਣਾ ਸੈਮੀਨਾਰ, ਮੇਰੇ ਨੰਬਰ 9888475000 ਤੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਕੋਚ ਟ੍ਰੇਨਿੰਗ ਪ੍ਰੋਗਰਾਮ, ਤੁਸੀਂ ਕੋਚ ਬਣ ਕੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਇਸੀ ਨੰਬਰ ਤੇ 9888475000 WhatsApp ਕਰ ਦੇਣਾ ਕੋਚ, ਮੈਂ ਤੁਹਾਨੂੰ ਡਿਟੇਲਸ ਭੇਜ ਦੂੰਗਾ। ਜੇ ਤੁਸੀਂ ਇੰਟਰਸਟਿਡ ਹੋ ਸਾਡੇ ਕੋਈ ਪ੍ਰੋਡਕਟ 'ਚ, ਹੈਲਥ ਕੋਚਿੰਗ 'ਚ, ਤਾਂ ਨੰਬਰ ਨੋਟ ਕਰ ਲਓ 82870 14166, 82870 14166। ਦੂਜਾ ਨੰਬਰ ਹੈ 8595754090, 8595754090। ਤੀਜਾ ਨੰਬਰ ਹੈ ਜੀ 7986112118, 7986112118 ਜੀ।
7986112118 ਇਹ ਨੰਬਰ ਹੈਗਾ ਜੀ ਰਵਿੰਦਰ ਸਿੰਘ ਜੀ ਦਾ, ਜਿਹਦੇ ਤੇ ਸੰਪਰਕ ਕਰਕੇ ਤੁਸੀਂ ਆਪਣੀ ਕਿਸੇ ਵੀ ਸਮੱਸਿਆ, ਹੈਲਥ ਸਮੱਸਿਆ ਦੇ ਸੰਬੰਧੀ ਡਿਸਕਸ ਕਰ ਸਕਦੇ ਹੋ, ਕੁਛ ਸਮਾਨ ਮੰਗਾਉਣਾ ਉਹ ਤੋਂ ਮੰਗਾ ਸਕਦੇ ਹੋ।
ਜੀ ਜੀ,
ਸੋ ਰਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ।
Most welcome.
ਸੋ ਰਵਿੰਦਰ ਸਿੰਘ ਜੀ ਤੋਂ ਆਪਾਂ ਜਾਣਿਆ pain management ਜਿਹੜੀ ਆ ਉਹ ਕਿਸ ਤਰ੍ਹਾਂ ਕਰਨੀ ਹੈ, ਘਰ 'ਚ ਬੈਠੇ ਅਸੀਂ ਆਪਣੇ ਆਪਣੇ pain ਤੋਂ ਛੁਟਕਾਰਾ ਕਿਵੇਂ ਪਾ ਸਕਦੇ ਹਾਂ। pain ਤੋਂ ਛੁਟਕਾਰਾ ਪਾਉਣ ਦੇ ਕੁਝ ਦੇਸੀ ਤਰੀਕੇ ਹੋਰ ਵੀ ਹੈਗੇ ਨੇ ਜੀ, ਉਹਨਾਂ ਦੇ ਵਿੱਚ ਜਿਵੇਂ ਕਿ ਆਪਾਂ ਕਹਿ ਸਕਦੇ ਹੈਗੇ ਆ ਐਕਸਰਸਾਈਜ਼ ਹੋ ਸਕਦੀ ਹੈ ਮਾਸਪੇਸ਼ੀਆਂ ਨੂੰ ਮਜ਼ਬੂਤ ਕਰਨ ਲਈ। ਆਰਾਮ ਕਰਨ ਦੇ ਨਾਲ ਵੀ ਜਿਹੜਾ ਸਾਡਾ pain ਜਿਹੜਾ ਉਹ ਠੀਕ ਹੋ ਸਕਦਾ। ਗਰਮ ਪਾਣੀ ਦੇ ਨਾਲ ਇਸ਼ਨਾਨ ਕਰਨ ਦੇ ਨਾਲ ਵੀ ਜਿਹੜਾ ਉਹ ਸਾਡਾ ਬਾਡੀ ਦੇ ਅੰਦਰ ਤੇ ਜਿਹੜੇ ਪੇਨਸ ਹੈਗੇ ਨੇ ਉਹ ਠੀਕ ਹੋ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਤ੍ਰਿਫਲਾ ਕੋਈ ਲੈਂਦਾ ਹੈਗਾ, ਤ੍ਰਿਫਲਾ ਦੇ ਨਾਲ ਵੀ ਸਾਡਾ ਜਿਹੜਾ pain ਠੀਕ ਹੁੰਦਾ, ਅਸ਼ਵਗੰਧਾ ਦੇ ਨਾਲ ਵੀ ਠੀਕ ਹੁੰਦਾ, ਗਲੋਏ ਨਾਲ ਵੀ ਠੀਕ ਹੁੰਦਾ ਤੇ ਤੁਲਸੀ ਵੀ ਜਿਹੜੀ ਆ ਉਹ ਨੈਚੁਰਲ pain ਕਿਲਰ ਮੰਨੀ ਜਾਂਦੀ ਹੈਗੀ ਹੈ। ਤੇ ਗਰਮ ਪਾਣੀ ਦੇ ਵਿੱਚ ਜੇਕਰ ਆਪਾਂ ਨਮਕ ਪਾ ਕੇ ਇਸ਼ਨਾਨ ਕਰਦੇ ਹਾਂ ਤਾਂ ਉਹ ਨਮਕ ਦੇ ਵਿੱਚ ਜਿਹੜਾ ਹੈਗਾ ਮੈਗਨੀਸ਼ੀਅਮ ਵੀ ਹੁੰਦਾ ਤੇ ਉਹਦੇ ਨਾਲ ਜਿਹੜਾ ਬਾਡੀ ਪੇਨਸ ਨੂੰ ਜਿਹੜਾ ਆਰਾਮ ਮਿਲਦਾ ਹੈਗਾ। ਇਸ ਤੋਂ ਇਲਾਵਾ ਦਵਾਈਆਂ ਨੇ ਜੀ, ਕੁਛ ਆਯੁਰਵੈਦਿਕ ਦਵਾਈਆਂ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਖਾਣਾ ਪੀਣਾ ਠੀਕ ਕਰ ਸਕਦੇ ਹੋ, ਤਣਾਅ ਤੋਂ ਛੁਟਕਾਰਾ ਪਾਓਗੇ ਤੇ ਤੁਹਾਡੀ ਬਾਡੀ ਦੇ ਪੇਨਸ ਜਿਹੜੇ ਨੇ ਉਹ ਬੜੀ ਜਲਦੀ ਠੀਕ ਹੋ ਸਕਦੇ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੈ ਤੇ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ। ਜਿੰਨਾ ਸ਼ੇਅਰ ਕਰੋਗੇ, ਕੋਈ ਨਾ ਕੋਈ ਇਸ ਵੀਡੀਓ ਨੂੰ ਜ਼ਰੂਰ ਦੇਖੇਗਾ ਤੇ ਜੇ ਕਿਸੇ ਇੱਕ ਬੰਦੇ ਦੇ ਵੀ ਇਹ ਵੀਡੀਓ ਕੰਮ ਆ ਗਈ ਤੇ ਉਹ ਦੇਖ ਕੇ ਵੀਡੀਓ ਨੂੰ ਆਪਣੀ pain management ਕਰਨੀ ਸਿੱਖ ਗਿਆ ਜਾਂ ਮਾਈਗ੍ਰੇਨ ਦਾ ਜਿਹੜਾ ਠੀਕ ਕਰਨ ਦਾ ਇੱਕ ਬਾਕਮਾਲ ਤਰੀਕਾ ਰਵਿੰਦਰ ਸਿੰਘ ਜੀ ਨੇ ਸਮਝਾਇਆ, ਉਸ ਤੋਂ ਮਾਈਗ੍ਰੇਨ ਨੂੰ ਕਿਸੇ ਨੂੰ ਫਾਇਦਾ ਹੋ ਗਿਆ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ NEW LIFE HERBALS, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫਾਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ ਜੀ।